ਭਾਰਤ ਦੀ ਜਿਹੜੀ ਵਿਦੇਸ਼ ਨੀਤੀ ਹੈ, ਉਹਦੇ 'ਚ ਈਰਾਨ ਦਾ ਹੁਣ ਤੱਕ ਅਸੀਂ ਦੇਖਦੇ ਹਾਂ ਕਿ ਇੰਡੀਆ ਸਾਥ ਦੇ ਰਿਹਾ ਸੀ। ਚਾਬਹਾਰ ਬੰਦਰਗਾਹ ਵਾਲਾ ਕੋਰੀਡੋਰ ਟ੍ਰੇਡ ਲਈ ਸਥਾਪਿਤ ਕੀਤਾ ਜਾਣਾ, ਉਸ ਦੇ ਲਈ ਈਰਾਨ ਦੀ ਮਦਦ ਕੀਤੀ ਜਾਣੀ, ਇੱਕ ਟ੍ਰੀਟੀ ਹੋਣੀ, ਸਮਝੌਤਾ ਹੋਣਾ, ਉਸ ਸਮਝੌਤੇ ਤੇ ਦਸਤਖਤ ਹੋਣੇ। ਤੇ ਦੂਜੇ ਪਾਸੇ ਬਲੋਚਿਸਤਾਨ ਦੀ ਜਿਹੜੀ ਵੱਖਵਾਦੀ ਲਹਿਰ ਆ, ਅੱਤਵਾਦੀ ਲਹਿਰ ਆ, ਉਸ ਦੀ ਭਾਰਤ ਵੱਲੋਂ ਈਰਾਨ ਦੇ ਰਾਹੀਂ ਸਿੱਧੀ ਮਦਦ ਕੀਤੀ ਜਾਣੀ। ਜੋ ਸਾਰਾ ਕੁਝ ਹੋ ਰਿਹਾ, ਉਹਦੇ 'ਚ ਪਹਿਲੀ ਨਜ਼ਰ ਤੋਂ ਇਹ ਲੱਗਦਾ ਕਿ ਭਾਰਤ ਈਰਾਨ ਦੇ ਬਹੁਤ ਨੇੜੇ ਸੀ, ਭਾਰਤ ਈਰਾਨ ਦੇ ਬਹੁਤ ਨੇੜੇ ਹੈ। ਪਰ ਦੂਜੇ ਪਾਸੇ ਕੀ ਹੈ ਕਿ ਭਾਰਤ ਨੇ ਖੁੱਲ੍ਹ ਕੇ ਇਜ਼ਰਾਈਲ ਦੇ ਹੱਕ ਦੇ ਵਿੱਚ ਬਿਆਨ ਦਿੱਤਾ, ਇਜ਼ਰਾਈਲ ਦੇ ਮੋਢਿਆਂ ਤੇ ਆ ਗਿਆ ਕਿ ਅਸੀਂ ਇਜ਼ਰਾਈਲ ਦੇ ਹਰ ਤਰੀਕੇ ਨਾਲ ਨਾਲ ਹਾਂ। ਹੁਣ ਇੱਥੋਂ ਇਹ ਦੇਖਣ ਵਾਲੀ ਗੱਲ ਹੈ ਕਿ ਭਾਰਤ ਕਿਸੇ ਦਾ ਵੀ ਮਿੱਤ ਨਹੀਂ ਹੈਗਾ। ਅੱਜ ਉਸਨੇ ਈਰਾਨ ਨੂੰ ਧੋਖਾ ਦਿੱਤਾ, ਕੱਲ੍ਹ ਉਸਨੇ ਮਾਲਦੀਵਜ਼ ਨੂੰ ਧੋਖਾ ਦਿੱਤਾ ਸੀ, ਸ਼੍ਰੀਲੰਕਾ ਨੂੰ ਧੋਖਾ ਦਿੱਤਾ ਸੀ, ਬੰਗਲਾਦੇਸ਼ ਨੂੰ ਧੋਖਾ ਦਿੱਤਾ ਸੀ, ਇੱਥੋਂ ਤੱਕ ਕਿ ਨੇਪਾਲ ਨੂੰ ਧੋਖਾ ਦਿੱਤਾ। ਫਿਰ ਅਫਗਾਨਿਸਤਾਨ ਦੇ ਵਿੱਚ ਅਸੀਂ ਦੇਖਿਆ ਕਿ ਜਿੰਨਾ ਸਮਾਂ ਤਾਲਿਬਾਨ ਸਟਰਗਲ ਕਰ ਰਹੇ ਸਨ ਉੱਥੇ, ਤਾਂ ਭਾਰਤ ਲਈ ਉਹ ਅੱਤਵਾਦੀ ਸਨ, ਭਾਰਤ ਦੇ ਲਈ ਉਹ ਤਾਲਿਬਾਨੀ ਸਨ। ਤੇ ਜਦੋਂ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਵੱਲੋਂ ਪਾਵਰ ਆਪਣੇ ਹੱਥਾਂ 'ਚ ਲਈ ਜਾਂਦੀ ਹੈ, ਉਸੇ ਵੇਲੇ ਉਹਨਾਂ ਲਈ ਉਹ ਦੇਸ਼ ਭਗਤ ਹੋ ਗਏ। ਉਸੇ ਵੇਲੇ ਹੀ ਉਹਨਾਂ ਨੇ ਉੱਥੇ ਜਾ ਕੇ ਗੋਡੇ ਟੇਕ ਤੇ ਨਮਸਕਾਰ ਕੀਤੀ, ਮੱਥਾ ਟੇਕਿਆ ਉਹਨਾਂ ਨੂੰ ਤੇ ਉਹਨਾਂ ਨੂੰ ਖਿਲਅਤ ਦੇ ਦਿੱਤੀ।